ਬੈਨੀਪਾਲ ਜੀ, ਬਹੁਤ-ਬਹੁਤ ਸਵਾਗਤ ਹੈ ਜੀ, ਸਤਿ ਸ੍ਰੀ ਅਕਾਲ।
ਲਵੀ ਜੀ, ਤੁਹਾਨੂੰ ਤੇ ਰੇਡੀਓ ਸਵਿਫਟ ਸੁਣਨ ਵਾਲੇ ਸਮੁੱਚੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਬੈਨੀਪਾਲ ਸਾਹਿਬ, ਪਹਿਲਾਂ ਤਾਂ ਦੁਸ਼ਹਿਰੇ ਬਾਬਤ ਦੱਸੋ, ਕਿਉਂਕਿ ਪੰਜਾਬ ਦੇ ਵਿੱਚ ਦੁਸ਼ਹਿਰੇ ਦੀਆਂ ਰੌਣਕਾਂ ਬੜੀਆਂ ਹੁੰਦੀਆਂ।
ਬਿਲਕੁਲ, ਤਕਰੀਬਨ ਮੈਨੂੰ ਲੱਗਦਾ ਕਿ ਸਦੀਆਂ ਤੋਂ ਇਹ ਮਨਾਇਆ ਜਾ ਰਿਹਾ। ਆਪਾਂ ਵੀ ਜਦੋਂ ਤੋਂ ਸੁਰਤ ਸੰਭਾਲੀ ਹੈ, ਇਹ ਸੁਣਦੇ ਆ ਰਹੇ ਹਾਂ ਕਿ ਨੇਕੀ ਤੇ ਬਦੀ ਦਾ ਤਿਉਹਾਰ ਹੈ ਦੁਸ਼ਹਿਰਾ। ਪਰ ਸਭ ਤੋਂ ਵੱਡਾ ਸਵਾਲ ਹੈ ਕਿ ਅਸੀਂ ਹਰ ਸਾਲ ਦੁਸ਼ਹਿਰਾ ਮਨਾਉਂਦੇ ਹਾਂ ਤੇ ਉਹਦੇ ਤੋਂ ਬਾਅਦ ਅੱਜ ਵੀ ਹੰਕਾਰੇ ਰਾਵਣ ਥਾਂ ਥਾਂ ਤੇ ਤੁਹਾਨੂੰ ਮਿਲ ਸਕਦੇ ਹੈ। ਕੱਲ ਮੌਸਮ ਦੀ ਕੁਝ ਕਰੋਪੀ ਹੋਈ, ਬਹੁਤ ਤੇਜ਼ ਹਵਾਵਾਂ ਚੱਲੀਆਂ। ਕਈ ਪਾਸੋਂ ਖਬਰਾਂ ਆਈਆਂ ਨੇ ਕਿ ਬੀਤੀ ਰਾਤ ਉੱਥੇ ਇਸ ਕਦਰ ਹਵਾਵਾਂ ਚੱਲੀਆਂ ਕਿ ਕਿਤੇ ਕੁੰਭ ਕਰਦਨ ਕਰਨ ਦੀ ਗਰਦਨ ਟੁੱਟ ਕੇ ਡਿੱਗ ਪਈ, ਕਿਸੇ ਦੀ ਬਾਂਹ ਟੁੱਟ ਕੇ ਪੁਤਲੇ ਦੀ ਹੇਠਾਂ ਡਿੱਗ ਪਈ। ਤੇ ਸਵੇਰੇ ਜਦੋਂ ਦੁਸ਼ਹਿਰਾ ਕਮੇਟੀ ਦੇ ਪ੍ਰਬੰਧਕਾਂ ਨੇ ਵੇਖਿਆ, ਸਭ ਤੋਂ ਪਹਿਲਾਂ ਉਹਨਾਂ ਨੇ ਵੇਖਿਆ ਕਿ ਇਹ ਤਾਂ ਕੁੰਭਕਰਨ ਦੀ ਗਰਦਨ ਟੁੱਟੀ ਪਈ ਆ ਜਲੰਧਰ 'ਚ। ਪਹਿਲਾਂ ਉਹਨਾਂ ਨੇ ਗਰਦਨ ਠੀਕ ਕਰਵਾਈ ਕਿ ਗਰਦਨ ਤਾਂ ਆਪਾਂ ਭੰਨਣੀ ਆ। ਸੋ ਇਸ ਕਰਕੇ ਇਸੇ ਤਰ੍ਹਾਂ ਚੰਡੀਗੜ੍ਹ ਦੇ ਵਿੱਚੋਂ ਇੱਕ ਖਬਰ ਮਿਲ ਰਹੀ ਹੈ ਕਿ ਚੰਡੀਗੜ੍ਹ ਦੇ ਸੈਕਟਰ ਤੀਹ ਦੇ ਵਿੱਚ ਕੋਈ ਸ਼ਰਾਰਤੀ ਸੀ ਜੀ, ਸਮੇਂ ਤੋਂ ਪਹਿਲਾਂ ਹੀ ਰਾਵਣ ਨੂੰ ਅੱਗ ਦੇ ਹਵਾਲੇ ਕਰ ਗਿਆ। ਬਾਅਦ ਦੇ ਵਿੱਚ ਫਾਇਰ ਬ੍ਰਿਗੇਡ ਵਾਲੇ ਸੱਦਣੇ ਪਏ, ਭਾਵੇਂ ਉਹਨਾਂ ਨੇ ਆ ਕੇ ਅੱਗ ਬੁਝਾ ਦਿੱਤੀ, ਪਰ ਉਦੋਂ ਤੱਕ ਪੁਤਲਾ ਸੜ ਕੇ ਰਾਖ ਹੋ ਗਿਆ ਸੀ। ਸੋ ਮੇਰਾ ਕਹਿਣ ਦਾ ਭਾਵ ਹੈ ਕਿ ਅੱਜ ਦਾ ਦਿਨ ਉਚੇਚੇ ਤੌਰ ਤੇ ਇਹ ਸਮਝਣ ਦੀ ਲੋੜ ਹੈ ਕਿ ਕੀ ਅਸੀਂ ਬਦੀ ਤੇ ਜਿੱਤ ਪਾ ਲਈ, ਕੀ ਅਸੀਂ ਅੱਜ ਸੰਜਮੀ ਹੋ ਗਏ ਹਾਂ, ਕੀ ਅਸੀਂ ਸੱਭਿਅਕ ਹੋ ਗਏ ਹਾਂ, ਕੀ ਅਸੀਂ ਹੰਕਾਰ ਤਿਆਗ ਦਿੱਤਾ ਹੈ, ਕੀ ਅਸੀਂ ਆਕੜ ਛੱਡ ਦਿੱਤੀ ਹੈ, ਕੀ ਅਸੀਂ ਲੋਕਾਂ ਨਾਲ ਧੱਕੇਸ਼ਾਹੀਆਂ ਛੱਡ ਦਿੱਤੀਆਂ ਨੇ, ਕੀ ਅਸੀਂ ਦੂਸਰੇ ਦੀਆਂ ਧੀਆਂ ਭੈਣਾਂ ਤੇ ਅੱਜ ਮੈਲੀ ਅੱਖ ਰੱਖਣੀ ਛੱਡ ਦਿੱਤੀ ਹੈ? ਕਿਉਂਕਿ ਅੰਕੜੇ ਕੁਝ ਹੋਰ ਦੱਸੀ ਜਾਂਦੇ ਨੇ। ਕੱਲ ਇੱਕ ਰਿਪੋਰਟ ਨਸ਼ਰ ਹੋਈ ਹੈ ਜੀ, ਰਾਜਸਥਾਨ, ਯੂਪੀ ਅਤੇ ਇਹਦੇ ਨਾਲ ਨਾਲ ਮਹਾਰਾਸ਼ਟਰ, ਜਿੱਥੇ ਡਬਲ ਇੰਜਣ ਦੀਆਂ ਸਰਕਾਰਾਂ ਵੀ ਚੱਲਦੀਆਂ ਨੇ, ਸਭ ਤੋਂ ਵੱਧ ਬਲਾਤਕਾਰ ਦੇ, ਸਭ ਤੋਂ ਵੱਧ ਡਕੈਤੀ ਦੇ, ਸਭ ਤੋਂ ਵੱਧ ਕਤਲੋਗਾਰਤ ਦੇ ਅੰਕੜੇ ਸਰਕਾਰ ਦੀ ਰਿਪੋਰਟ ਕਹਿੰਦੀ ਹੈ ਕਿ ਇਹਨਾਂ ਸੂਬਿਆਂ ਚੋਂ ਆਏ ਹੈ। ਅੱਜ ਵੀ ਪੰਜਾਬ ਤੋਂ ਵੀ ਕੁਝ ਇਸ ਤਰ੍ਹਾਂ ਦੀਆਂ ਖਬਰਾਂ ਨੇ। ਸੋ ਦੁਸ਼ਹਿਰਾ ਜਿਹੜੇ ਵੀ ਮਨਾ ਰਹੇ ਨੇ, ਰੇਡੀਓ ਸਵਿਫਟ ਦੇ ਵੱਲੋਂ ਸਾਰਿਆਂ ਨੂੰ ਦੁਸ਼ਹਿਰੇ ਦੀਆਂ ਮੁਬਾਰਕਾਂ। ਪਰ ਕੀ ਅਸੀਂ ਸੱਭਿਅਕ ਹੋਏ ਹਾਂ, ਕੀ ਅਸੀਂ ਸੰਜਮੀ ਹੋਏ ਹਾਂ, ਕੀ ਅਸੀਂ ਨਿਡਰ ਹਾਂ, ਕੀ ਅਸੀਂ ਹੰਕਾਰ ਛੱਡ ਦਿੱਤੇ ਨੇ? ਸੋ ਦੁਸ਼ਹਿਰੇ ਦੀਆਂ ਮੁਬਾਰਕਾਂ ਦੇ ਨਾਲ ਨਾਲ ਇਹਦੇ ਉੱਤੇ ਸਾਨੂੰ ਜ਼ਰੂਰ ਧਿਆਨ ਦੇਣਾ ਪਏਗਾ ਜੀ।
ਬੈਨੀਪਾਲ ਸਾਹਿਬ, ਰਾਜਵੀਰ ਜਵੰਦਾ ਹੋਰਾਂ ਦੀ ਸਿਹਤ ਦੇ ਬਾਬਤ ਪਹਿਲਾਂ ਜ਼ਰੂਰ ਦੱਸੋ।
ਬਿਲਕੁਲ, ਇਸ ਵਕਤ ਹਰ ਪੰਜਾਬੀ ਚਿੰਤਤ ਹੈ ਜੀ ਕਿ ਰਾਜਵੀਰ ਜਵੰਦਾ ਕਦੋਂ ਅੱਖ ਪੱਟਣਗੇ, ਕਦੋਂ ਬੋਲਣਗੇ। ਦੱਸਿਆ ਜਾ ਰਿਹਾ ਕਿ ਹਾਲੇ ਵੀ ਉਹ ਲਾਈਫ ਸਪੋਰਟ ਤੇ ਨੇ। ਹਸਪਤਾਲ ਦੇ ਵਿੱਚ ਕ੍ਰਿਟੀਕਲ ਕੇਅਰ ਤੇ ਨਿਊਰੋ ਸਾਇੰਸ ਦੀਆਂ ਟੀਮਾਂ ਬਿਲਕੁਲ ਲਗਾਤਾਰ ਚੌਵੀ ਘੰਟੇ ਨਿਗਰਾਨੀ ਕਰ ਰਹੀਆਂ ਨੇ। ਜਿਹੜੀ ਤਾਜ਼ਾ ਹੁਣ ਤੋਂ ਦੋ ਘੰਟੇ ਪਹਿਲਾਂ ਮੈਡੀਕਲ ਬੁਲੇਟਿਨ ਫੋਰਟਿਸ ਹਸਪਤਾਲ ਦੇ ਵੱਲੋਂ ਜਾਰੀ ਕੀਤਾ ਗਿਆ ਹੈ, ਉਹਦੇ ਮੁਤਾਬਕ ਅਪਡੇਟ ਇਹ ਦਿੱਤੀ ਗਈ ਕਿ ਜਵੰਦਾ ਦੀ ਨਿਊਰੋਲੋਜੀਕਲ ਜਿਹੜੀ ਸਥਿਤੀ ਹੈ, ਕੰਡੀਸ਼ਨ ਹੈ, ਬਹੁਤ ਨਾਜ਼ੁਕ ਬਣੀ ਹੋਈ ਹੈ।
ਉਹਨਾਂ ਦੀ ਸਿਹਤ ਦੇ ਵਿੱਚ ਕੋਈ ਮਹੱਤਵਪੂਰਨ ਕਲੀਨਿਕਲ ਸੁਧਾਰ ਉਹ ਕਹਿੰਦੇ ਨਹੀਂ ਵੇਖਿਆ ਜਾ ਰਿਹਾ। ਇਲਾਜ ਦੇ ਵਿੱਚ ਡਾਕਟਰਾਂ ਨੇ ਉਹਨਾਂ ਦੇ ਦਿਲ ਦੀ ਧੜਕਣ ਨੂੰ ਬਣਾ ਕੇ ਰੱਖਣ ਵਾਸਤੇ ਦਵਾਈ ਜ਼ਰੂਰ ਦਿੱਤੀ ਹੈ ਤੇ ਇਹ ਵੀ ਦੱਸਿਆ ਜਾ ਰਿਹਾ ਹਸਪਤਾਲ ਨੇ ਜਿਹੜਾ ਸਮੁੱਚਾ ਪੂਰਬ ਅਨੁਮਾਨ ਲਾਇਆ ਕਿ ਹਾਲ ਦੀ ਘੜੀ ਉਹ ਸੁਰੱਖਿਅਤ ਹੈ, ਪਰ ਜਿਸ ਤਰੀਕੇ ਦੀ ਤਵੱਕੋ ਕੀਤੀ ਜਾ ਰਹੀ ਸੀ ਕਿ ਸ਼ਾਇਦ ਕੁਝ ਹਰਕਤ ਹੋਏਗੀ, ਦਿਮਾਗ ਦੇ ਵਿੱਚ ਹਰਕਤ ਘੱਟ ਹੈ ਤੇ ਆਕਸੀਜਨ ਦੀ ਕਮੀ ਦਰਜ ਕੀਤੀ ਜਾ ਰਹੀ ਹੈ। ਉਹ ਸਾਰੀ ਚੀਜ਼ ਨੂੰ ਵੇਖਦਿਆਂ ਉਹ ਕਹਿੰਦੇ ਹਾਲੇ ਵੀ ਸਥਿਤੀ ਕ੍ਰਿਟੀਕਲ ਹੈ, ਬਣੀ ਹੋਈ ਹੈ, ਕੰਡੀਸ਼ਨ ਕ੍ਰਿਟੀਕਲ ਹੈ, ਲਗਾਤਾਰ ਲਾਈਫ ਸਪੋਰਟ ਤੇ ਨੇ, ਪਰ ਲੋਕਾਂ ਦੀਆਂ ਅਰਦਾਸਾਂ ਹੋ ਸਕਦਾ ਕਿ ਪ੍ਰਮਾਤਮਾ ਦੇ ਚਰਨਾਂ ਦੇ ਵਿੱਚ ਕਬੂਲ ਹੋ ਜਾਣ ਤੇ ਜਵੰਦਾ ਮੁੜ ਅੱਖ ਪੱਟੇ। ਜਵੰਦਾ ਲੋਕ ਵੀ ਚਾਹੁੰਦੇ ਆ ਤੇ ਅਰਦਾਸਾਂ ਕਰਨ ਵਾਲੇ ਵੀ ਇਹੋ ਹੀ ਚਾਹੁੰਦੇ ਆ ਕਿ ਉਹ ਸਿਹਤਯਾਬ ਹੋਵੇ, ਪਰ ਪਰਿਵਾਰ ਵੱਲੋਂ, ਉਹਨਾਂ ਦੀ ਟੀਮ ਦੇ ਵੱਲੋਂ ਇਹ ਜ਼ਰੂਰ ਬੇਨਤੀਆਂ ਕੀਤੀਆਂ ਜਾ ਰਹੀਆਂ ਨੇ ਕਿ ਬਗੈਰ ਕਿਸੇ ਤੱਥ ਦੇ ਸਬੂਤ ਦੇ ਰਾਜਵੀਰ ਜਵੰਦਾ ਦੀ ਸਿਹਤ ਬਾਬਤ ਕੋਈ ਟਿੱਪਣੀ ਨਾ ਕੀਤੀ ਜਾਵੇ।
ਬੈਨੀਪਾਲ ਸਾਹਿਬ, ਉਧਰ ਗੜ੍ਹਸ਼ੰਕਰ ਵਿੱਚ ਇੱਕ ਲੜਕੀ ਦੀ ਮੌਤ ਦਾ ਮਾਮਲਾ ਸਾਹਮਣੇ ਆਇਆ, ਕੀ ਮਾਮਲਾ ਹੈ ਜੀ?
ਗੜ੍ਹਸ਼ੰਕਰ ਦੇ ਨੇੜੇ ਇੱਕ ਪਿੰਡ ਹੈ ਜੀ ਘਾਗੋ ਗੁਰੂ ਦੀ। ਤੁਸੀਂ ਹੈਰਾਨ ਹੋਵੋਗੇ, ਆਮ ਤੌਰ ਤੇ ਲੋਕ ਕਹਿੰਦੇ ਆ ਕਿ ਲੋਕੀ ਕੰਮ ਨਹੀਂ ਕਰਦੇ। ਤੇਈ ਵਰਿਆਂ ਦੀ ਕੰਚਨ ਕੰਮ ਕਰਦੀ ਸੀ। ਗੜ੍ਹਸ਼ੰਕਰ ਦੇ ਸਿਵਲ ਹਸਪਤਾਲ ਦੇ ਵਿੱਚ ਉਸਨੇ ਦਮ ਤੋੜ ਦਿੱਤਾ ਹੈ। ਤੇਈ ਕੁ ਵਰਿਆਂ ਦੀ ਕੰਚਨ ਗੁਰਦੁਆਰਾ ਸਿੰਘ ਸਾਹਿਬ ਜਿਹੜਾ ਕਿ ਗੜ੍ਹਸ਼ੰਕਰ ਆ, ਉਹਦੇ ਕੋਲ ਇੱਕ ਲੈਬੋਰਟਰੀ ਆ, ਉੱਥੇ ਕੰਮ ਕਰਦੀ ਸੀ ਜੀ। ਕੰਮ ਤੋਂ ਬਾਅਦ ਜਿਵੇਂ ਰੋਜ਼ਾਨਾ ਆਪੋ ਆਪਣੇ ਘਰਾਂ ਨੂੰ ਆਪਾਂ ਪਰਤਦੇ ਹਾਂ, ਉਹ ਵੀ ਆਪਣੇ ਘਰ ਤੇ ਆਪਣੀ ਸਕੂਟਰੀ ਤੇ ਵਾਪਸ ਪਰਤ ਰਹੀ ਸੀ। ਰਸਤੇ ਦੇ ਵਿੱਚ ਪਿੰਡ ਇੱਕ ਪਨਾਮ ਆਉਂਦਾ ਜੀ, ਉਸ ਪਨਾਮ ਪਿੰਡ ਦੇ ਨੇੜੇ ਉਹ ਦੌੜਦੀ ਪਿੱਛਾ ਛਡਾਉਣ ਦੀ ਕੋਸ਼ਿਸ਼ ਕਰਦੀ ਕਰਦੀ ਸਕੂਟਰੀ ਤੋਂ ਡਿੱਗ ਪੈਂਦੀ ਹੈ, ਕਿਉਂਕਿ ਮੋੜ ਆਉਂਦੇ ਨੇ, ਮੋੜ ਦੇ ਉੱਤੇ ਸਕੂਟਰੀ ਆਪਣੀ ਹੌਲੀ ਕਰਦੀ ਹੈ ਤੇ ਦੋ ਮੋਟਰਸਾਈਕਲ ਤੇ ਨੌਜਵਾਨ ਸੀ, ਦੱਸਿਆ ਗਿਆ ਕਿ ਜਿਨ੍ਹਾਂ ਦੇ ਮੂੰਹ ਕੱਪੜੇ ਨਾਲ ਢਕੇ ਹੋਏ ਸੀ। ਜਦੋਂ ਉਹ ਮੋੜ ਕੱਟਦੀ ਹੈ ਤੇ ਉੱਥੇ ਡਿੱਗਦੀ ਹੈ ਤੇ ਮੋਟਰਸਾਈਕਲ ਸਵਾਰ ਉਹਦੇ ਕੋਲ ਆਉਂਦੇ ਆ, ਦੱਸਿਆ ਜਾ ਰਿਹਾ ਕਿ ਉਹ ਸਪਰੇਅ ਮਾਰਦੇ ਆ ਉਹਦੇ ਤੇ, ਉਹਦਾ ਗਲ ਘੁੱਟਦੇ ਆ, ਉਹਦੇ ਕੋਲੇ ਮੋਬਾਈਲ ਫੋਨ ਸੀ, ਮੋਬਾਈਲ ਫੋਨ ਖੋਹਦੇ ਆ, ਉਹਦੇ ਕੋਲ ਜਿਹੜਾ ਪੈਸਾ ਟੁੱਕਰ ਸੀ ਉਹ ਖੋਹਦੇ ਆ ਤੇ ਫਰਾਰ ਹੋ ਜਾਂਦੇ ਆ। ਵਾਰਦਾਤ ਦਾ ਪਤਾ ਘਰੇ ਲੱਗਦਾ ਤੇ ਕੰਚਨ ਨੂੰ ਚੁੱਕ ਘਰ ਲਿਆਉਂਦੇ ਆ। ਸਥਿਤੀ ਗੰਭੀਰ ਹੁੰਦੀ ਜਾਂਦੀ ਹੈ ਤੇ ਮੁੜ ਕੇ ਉਹਨੂੰ ਸਿਵਲ ਹਸਪਤਾਲ ਗੜ੍ਹਸ਼ੰਕਰ ਲੈ ਜਾਂਦੇ ਆ, ਉੱਥੇ ਉਸ ਦੀ ਮੌਤ ਹੋ ਗਈ ਹੈ। ਹੁਣ ਇਹਦੇ 'ਚ ਸਵਾਲ ਕਈ ਪੈਦਾ ਹੁੰਦੇ ਆ ਜੀ ਕਿ ਅੱਜ ਤੱਕ ਐਕਸੀਡੈਂਟ ਹੋਣ ਤੋਂ ਬਾਅਦ, ਸੜਕ ਤੇ ਸਿਰ ਵੱਜਣ ਤੋਂ ਬਾਅਦ, ਸੱਟ ਲੱਗਣ ਤੋਂ ਬਾਅਦ ਸਾਨੂੰ ਹਾਲੇ ਤੱਕ ਇਸ ਗੱਲ ਦਾ ਨਹੀਂ ਪਤਾ ਲੱਗਾ ਗੋਲਡਨ ਆਵਰ ਕੀ ਹੁੰਦਾ ਕਿ ਅਸੀਂ ਚੁੱਕ ਕੇ ਪਹਿਲਾਂ ਹਸਪਤਾਲ ਲੈ ਕੇ ਜਾਈਏ ਕਿ ਉਹਦੀ ਐਮ ਆਰ ਆਈ ਕਰਵਾਈਏ। ਹਾਲਾਂਕਿ ਵਿਸ਼ਾ ਜਾਂਚ ਦਾ ਹੈ ਕਿ ਸਿਰ 'ਚ ਸੱਟ ਲੱਗੀ ਕਿ ਕੋਈ ਜ਼ਹਿਰੀਲੀ ਸਪਰੇਅ ਕਰ ਦਿੱਤੀ, ਪਰ ਲੜਕੀ ਨੇ ਉਹਦੇ ਨਾਲ ਘਟੀ ਘਟਨਾ ਕਿਵੇਂ ਆ ਉਹ ਜ਼ਰੂਰ ਦੱਸ ਦਿੱਤਾ ਹੈ। ਹੁਣ ਉਹਦੇ ਪਿੱਛੇ ਦੇ ਕਾਰਨ ਕੀ ਰਹੇ ਨੇ ਤੇ ਪੁਲਿਸ ਨੂੰ ਇਤਲਾਹ ਕਰ ਦਿੱਤੀ ਹੈ, ਉਹ ਕਹਿੰਦੇ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਵੀ ਕਰਾਂਗੇ ਤੇ ਜਲਦ ਅਸੀਂ ਉਹਨਾਂ ਨੂੰ ਗ੍ਰਿਫਤਾਰ ਵੀ ਕਰ ਲਵਾਂਗੇ। ਹੁਣ ਅੰਦਾਜ਼ਾ ਇਸ ਗੱਲ ਦਾ ਲਾਓ ਕਿ ਇੱਕ ਪਾਸੇ ਦੁਸ਼ਹਿਰਾ ਮਨਾਇਆ ਜਾ ਰਿਹਾ ਹੈ, ਨੇਕੀ ਤੇ ਬਦੀ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ ਤੇ ਆਹ ਰਾਵਣਾਂ ਨੂੰ ਫਾਂਸੀ ਕੌਣ ਦੇਊਗਾ ਜੀ?
ਬੈਨੀਪਾਲ ਸਾਹਿਬ, ਉਧਰ ਖਬਰ ਮਿਲੀ ਹੈ ਕਿ ਚੰਦੂ ਮਾਜਰਾ ਨੇ ਰਾਜਪਾਲ ਦੇ ਨਾਲ ਮੁਲਾਕਾਤ ਕੀਤੀ ਹੈ, ਉਹ ਕਿਉਂ ਕੀਤੀ ਜੀ?
ਬਿਲਕੁਲ ਕੀਤੀ ਹੈ ਜੀ, ਉਹਦੇ ਕਾਰਨ ਇੱਕ ਨਹੀਂ, ਦਰਅਸਲ ਕਾਰਨ ਕਈ ਨੇ।
ਤੁਹਾਨੂੰ ਯਾਦ ਹੋਣਾ ਹੈ ਕਿ ਕੁਝ ਦਿਨ ਪਹਿਲਾਂ ਡੇਰਾ ਸੱਚਾ ਸੌਦਾ ਦਾ ਮੁਖੀ ਹੈ ਜਿਹੜਾ ਚਾਲੀ ਦਿਨ ਦੀ ਪੈਰੋਲ ਤੇ ਆ ਜੀ ਆਪਣਾ ਜਨਮ ਦਿਨ ਮਨਾਉਣ। ਜਨਮ ਦਿਨ ਤਾਂ ਅੱਧੇ ਘੰਟੇ 'ਚ ਕੇਕ ਕੱਟਿਆ ਜਾ ਸਕਦਾ ਹੈ। ਤੁਸੀਂ ਲੱਛਣ ਕਿਹੜੇ ਕੀਤੇ ਹੈ ਤੇ ਤੁਹਾਨੂੰ ਸਹੂਲਤਾਂ ਕਿਹੜੀਆਂ ਮਿਲ ਰਹੀਆਂ ਨੇ? ਹੁਣ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਗੁਰਪ੍ਰਤਾਪ ਸਿੰਘ ਵਡਾਲਾ ਤੇ ਕੁਝ ਸ਼੍ਰੋਮਣੀ ਅਕਾਲੀ ਦਲ ਜਿਹੜਾ ਨਵਾਂ ਗਿਆਨੀ ਹਰਪ੍ਰੀਤ ਸਿੰਘ ਵਾਲਾ ਹੈ, ਉਹਦੇ ਕੁਝ ਆਗੂ ਸੀ ਜਿਹੜੇ ਅੱਜ ਉਚੇਚੇ ਤੌਰ ਤੇ ਪੰਜਾਬ ਦੇ ਗਵਰਨਰ ਗੁਲਾਬ ਚੰਦ ਕਟਾਰੀਆ ਨਾਲ ਮੁਲਾਕਾਤ ਕਰਨ ਵਾਸਤੇ ਗਏ। ਸੱਤਰ ਪੰਚਾਇਤਾਂ ਵੱਲੋਂ ਪਾਇਆ ਹੋਇਆ ਮਤਾ, ਜਿਸ ਦੇ ਉੱਤੇ ਪੰਚਾਇਤਾਂ ਨੇ ਮੋਹਰਾਂ ਤੇ ਦਸਤਖਤ ਕੀਤੇ ਹੋਏ ਸੀ, ਉਹ ਰਿਪੋਰਟ ਨਾਲ ਲੈ ਕੇ ਗਏ। ਉਹ ਕਹਿੰਦੇ ਜਗਤਾਰ ਸਿੰਘ ਹਵਾਰਾ ਉਹ ਸੰਵਿਧਾਨਕ ਹੱਕ ਵੀ ਰੱਖਦਾ ਤੇ ਮਨੁੱਖੀ ਅਧਿਕਾਰ ਵੀ ਕਹਿੰਦੇ ਆ। ਉਹਨਾਂ ਦੇ ਬਜ਼ੁਰਗ ਮਾਤਾ ਇਸ ਵਕਤ ਆਖਰੀ ਸਮੇਂ ਤੇ ਨੇ, ਉਹ ਜ਼ਿੰਦਗੀ ਮੌਤ ਦੀ ਲੜਾਈ ਲੜ ਰਹੇ ਨੇ। ਡਾਕਟਰਾਂ ਦੀ ਇੱਕ ਰਿਪੋਰਟ ਨਾਲ ਲੈ ਕੇ ਗਏ ਜਿਸ ਦੇ ਵਿੱਚ ਜ਼ਿਕਰ ਕੀਤਾ ਹੋਇਆ ਸੀ ਕਿ ਮਾਤਾ ਨੂੰ ਕਦੇ ਕਿਸੇ ਵਕਤ ਵੀ ਕੁਝ ਹੋ ਸਕਦਾ ਹੈ, ਕਿ ਪਿਛਲੇ ਸੈਂਤੀ ਸਾਲਾਂ ਤੋਂ ਉਸਨੇ ਆਪਣੇ ਪੁੱਤਰ ਦਾ ਮੁੱਖ ਨਹੀਂ ਵੇਖਿਆ। ਇੱਕ ਵਾਰ ਵੀ ਗਵਰਨਰ ਸਾਹਿਬ ਨੇ ਪੁੱਛਿਆ ਪੈਰੋਲ ਨਹੀਂ ਮਿਲੀ, ਉਹ ਕਹਿੰਦੇ ਇੱਕ ਵਾਰ ਵੀ ਪੈਰੋਲ ਨਹੀਂ ਮਿਲੀ। ਜਗਤਾਰ ਸਿੰਘ ਹਵਾਰਾ ਦੇ ਪਿੰਡ ਦੇ ਸਰਪੰਚ ਸਾਹਿਬ ਨਾਲ ਸੀ, ਉਹਨਾਂ ਨੇ ਦੱਸਿਆ ਕਿ ਭਾਵੇਂ ਮਨੁੱਖੀ ਹੱਕਾਂ ਦੇ ਆਧਾਰ ਤੇ ਭਾਵੇਂ ਸੰਵਿਧਾਨਕ ਹੱਕ ਦੇ ਤੌਰ ਤੇ ਉਹਨੂੰ ਆਪਣੀ ਮਾਂ ਨੂੰ ਮਿਲਣ ਦਾ ਮੌਕਾ ਦਿੱਤਾ ਜਾਵੇ। ਨਾਲ ਪਿੰਡਾਂ ਦੀਆਂ ਪੰਚਾਇਤਾਂ ਨੇ ਇਹ ਜ਼ਿੰਮੇਵਾਰੀ ਚੁੱਕੀ ਹੈ ਕਿ ਤੁਸੀਂ ਪੈਰੋਲ ਤੇ ਆਪਣੀ ਮਾਂ ਨੂੰ ਮਿਲਣ ਵਾਸਤੇ ਭੇਜੋ ਉਹਨਾਂ ਨੂੰ, ਅਸੀਂ ਜ਼ਿੰਮੇਵਾਰੀ ਲੈਂਦੇ ਹਾਂ ਕਿ ਉੱਥੇ ਕੁਝ ਵੀ ਨਹੀਂ ਹੋਊਗਾ। ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਵੀ ਉਚੇਚੇ ਤੌਰ ਤੇ ਕੀਤੀ ਗਈ ਹੈ ਕਿ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ ਮਨਾਇਆ ਜਾਣਾ ਨਵੰਬਰ ਮਹੀਨੇ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ, ਕਿ ਉਹਨਾਂ ਨੇ ਮਨੁੱਖੀ ਹੱਕਾਂ ਦੇ ਖਾਤਰ ਆਪ ਸ਼ਹਾਦਤ ਦਿੱਤੀ ਸੀ। ਉਸ ਸ਼ਹਾਦਤ ਨੂੰ ਤੁਸੀਂ ਮਨਾ ਰਹੇ ਹੋ। ਮੈਂ ਪਹਿਲਾਂ ਜਿਵੇਂ ਦੁਸ਼ਹਿਰੇ ਦਾ ਜ਼ਿਕਰ ਕਰ ਰਿਹਾ ਕਿ ਮਨਾਈ ਤਾਂ ਜਾਂਦੇ ਹਾਂ, ਅਮਲ ਕੋਈ ਨਹੀਂ, ਕਿ ਇੱਕ ਪਾਸੇ ਮਨਾ ਰਹੇ ਹਾਂ ਤੇ ਫਿਰ ਉਹਨਾਂ ਦੀ ਸ਼ਹੀਦੀ ਦਿਵਸ ਦੇ ਮੌਕੇ ਦੇ ਉੱਤੇ ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾਵੇ। ਉਹ ਕਹਿੰਦੇ ਇਸ ਗੱਲ ਨੂੰ ਧਿਆਨ ਵਿੱਚ ਰੱਖੋ, ਜੋ ਕੁਝ ਉੱਨੀ ਸੌ ਚੁਰਾਸੀ ਵਿੱਚ ਘਟਿਆ ਵਾਪਰਿਆ, ਉਸ ਵਕਤ ਹੀ ਕਾਂਗਰਸ ਹਕੂਮਤ ਨੇ ਉਹ ਸਾਰਾ ਕੁਝ ਕੀਤਾ। ਉਸ ਵਕਤ ਜਜ਼ਬਾਤੀ ਜਿਹੜੇ ਪੰਜਾਬ ਦੇ ਨੌਜਵਾਨ ਸਨ, ਉਹ ਐਕਸ਼ਨ ਦਾ ਦਰਅਸਲ ਰਿਐਕਸ਼ਨ ਸੀ। ਇਸ ਕਰਕੇ ਉਹਨਾਂ ਨੂੰ ਇੱਕ ਵੱਖਰੇ ਤਰੀਕੇ ਨਾਲ ਵਿਚਾਰਿਆ ਜਾਣਾ ਚਾਹੀਦਾ ਹੈ। ਜਿਨ੍ਹਾਂ ਨੂੰ ਤਿੰਨ ਤਿੰਨ ਦਹਾਕਿਆਂ ਤੋਂ ਬਾਅਦ ਜੇਲ੍ਹਾਂ ਵਿੱਚ ਬੰਦ ਹੋ ਗਏ, ਉਹਨਾਂ ਨੂੰ ਪੈਰੋਲ ਦਿੱਤੀ ਜਾਵੇ ਅਤੇ ਉਹਨਾਂ ਨੂੰ ਪ੍ਰਧਾਨ ਮੰਤਰੀ ਸਾਢੇ ਪੰਜ ਸੌ ਸਾਲਾ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੇ ਮੌਕੇ ਤੇ ਆਖਿਆ ਸੀ, ਸ਼ਤਾਬਦੀ ਪੁਰਬ ਤੇ ਆਖਿਆ ਸੀ ਕਿ ਉਹਨਾਂ ਨੂੰ ਰਿਹਾਈ ਕਰ ਦਿੱਤੀ ਜਾਊਗੀ, ਤੇ ਉਹ ਤੁਹਾਡੇ ਕੀਤੇ ਵਾਅਦੇ ਕਿੱਥੇ ਨੇ? ਦੂਸਰਾ, ਬਲਵੰਤ ਸਿੰਘ ਰਾਜੋਆਣਾ ਦੀ ਜਿਹੜੀ ਫਾਂਸੀ ਦੀ ਸਜ਼ਾ, ਮੌਤ ਦੀ ਸਜ਼ਾ, ਉਹਨਾਂ ਨੇ ਆਖਿਆ ਕਿ ਆਖਿਆ ਸੀ ਕਿ ਉਮਰ ਕੈਦ ਵਿੱਚ ਬਦਲ ਦਿਆਂਗੇ, ਤੇ ਉਮਰ ਕੈਦ ਵਿੱਚ ਕਦੋਂ ਬਦਲੀ ਜਾਏਗੀ? ਇਹ ਇੱਕ ਮੈਮੋਰੈਂਡਮ ਅੱਜ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਤੇ ਸਾਥੀ ਪੰਜਾਬ ਦੇ ਗਵਰਨਰ ਨੂੰ ਦੇ ਕੇ ਆਏ ਆ ਜੀ।
ਬੈਨੀਪਾਲ ਸਾਹਿਬ, ਉਧਰ ਡਾਕਟਰ ਬਲਵੀਰ ਸਿੰਘ ਤੇ ਛੇੜਛਾੜ ਦੇ ਦੋਸ਼ਾਂ ਦੀ ਅਸਲ ਦੇ ਵਿੱਚ ਸੱਚਾਈ ਕੀ ਹੈ?
ਇਹ ਬਹੁਤ ਗੰਭੀਰ ਮੁੱਦਾ ਬਣ ਗਿਆ ਜੀ। ਅਸਲੀਅਤ ਦੇ ਵਿੱਚ ਇਹ ਹੈ ਕਿ ਦੋਸ਼ ਭਾਵੇਂ ਕਿਸੇ ਤੇ ਵੀ ਲਾ ਦਿਓ। ਸ਼ਵੇਤਾ ਜਿੰਦਲ ਹੈ ਜੀ, ਪਹਿਲਾਂ ਦਰਅਸਲ ਇਹ ਜ਼ਿਲ੍ਹਾ ਮਹਿਲਾ ਪ੍ਰਧਾਨ ਹੁੰਦੀ ਸੀ, ਉਹਨੂੰ ਜਦੋਂ ਪਾਰਟੀ ਵਿੱਚੋਂ ਬਾਹਰ ਕੱਢ ਦਿੱਤਾ ਗਿਆ ਤਾਂ ਉਹਨੇ ਕਿਹਾ ਸੈਕਸੁਅਲ ਹਰਾਸਮੈਂਟ ਦਾ ਉਹਦੇ ਤੇ ਦੋਸ਼ ਲਾ ਦਿੱਤਾ ਜੀ। ਹੁਣ ਪਹਿਲਾਂ ਲੱਗਦਾ ਸੀ ਕਿ ਭਾਈ ਕਿਤੇ ਵੀ ਮਨੁੱਖ ਬੇਈਮਾਨ ਹੋ ਸਕਦਾ ਹੈ, ਪਰ ਜਿਹੜੇ ਉਹਨੇ ਕੈਮਰੇ ਦੇ ਆ ਕੇ ਸਾਹਮਣੇ ਦੋਸ਼ ਲਾਏ ਨੇ, ਉਹਨਾਂ ਤੋਂ ਮਾਮਲਾ ਸ਼ੱਕੀ ਜਾਪਣ ਲੱਗ ਪਿਆ, ਪਰ ਇਹਦੀ ਜਾਂਚ ਹੋਣੀ ਚਾਹੀਦੀ ਹੈ। ਉਹ ਕਹਿੰਦੀ ਜੀ ਡਾਕਟਰ ਬਲਵੀਰ ਸਿੰਘ ਸੈਣੀ, ਉਹਨਾਂ ਦਾ ਪੁੱਤਰ ਰਾਹੁਲ ਸੈਣੀ, ਤੇ ਨਾਲ ਜਸਵੀਰ ਗਾਂਧੀ, ਇੱਕ ਐਮਸੀ ਹੈ ਗੁਰਕਿਰਪਾਲ ਸਿੰਘ, ਇੱਕ ਗੁਰਪ੍ਰੀਤ ਸਿੰਘ ਤੇ ਸਾਰੀ ਆਮ ਆਦਮੀ ਪਾਰਟੀ, ਇਹਨਾਂ ਨੂੰ ਉਹਨਾਂ ਨੇ ਧਿਰ ਬਣਾਇਆ। ਉਹ ਤੇ ਉਹਨਾਂ ਦੇ ਪਤੀ ਸੀ ਕ੍ਰਿਸ਼ਨ ਜਿੰਦਲ, ਸ਼ਵੇਤਾ ਜਿੰਦਲ ਦੇ। ਉਹ ਕਹਿੰਦੇ ਜੀ ਆਪਣੇ ਦਫ਼ਤਰ ਦੇ ਵਿੱਚ ਇਕੱਲੇ ਨੂੰ ਅੰਦਰ ਲੈ ਜਾਂਦਾ ਸੀ ਤੇ ਪਹਿਰੇ ਤੇ ਬਾਹਰ ਗੇਟ ਤੋਂ ਉਹਦਾ ਪੁੱਤਰ ਖੜ ਜਾਂਦਾ ਸੀ। ਜਿਹੜੀ ਆਹ ਕਹਾਣੀ ਬਣਾ ਕੇ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਬਾਪ ਡਾਕਟਰ ਬਲਵੀਰ ਸਿੰਘ ਕਮਰੇ 'ਚ ਲੈ ਜਾਂਦਾ ਸੀ, ਸੈਕਸ਼ੂਅਲ ਹਰਾਸਮੈਂਟ ਕਰਦਾ ਸੀ, ਪੁੱਤਰ ਗੇਟ ਤੇ ਖੜ ਕੇ ਪਹਿਰਾ ਦਿੰਦਾ ਸੀ, ਲੋਕਾਂ ਦੇ ਮਨ ਨੂੰ ਨਹੀਂ ਲੱਗ ਰਹੀ। ਤੇ ਦੂਸਰੀ ਉਹਨਾਂ ਨੇ ਇੱਕ ਤਸਵੀਰ ਦਿਖਾਈ ਆ ਜੀ, ਆਹ ਦੇਖੋ ਕਮਰੇ ਦੇ ਵਿੱਚ ਇੱਕ ਟੇਬਲ ਤੇ ਬੈਠੇ ਆ, ਉਹ ਕਹਿੰਦੇ ਟੇਬਲ ਤੇ ਕੋਈ ਫਾਈਲ ਹੀ ਹੈ ਨਹੀਂ। ਇਹਦਾ ਮਤਲਬ ਕਹਿੰਦੇ ਅਸੀਂ ਦੋਵੇਂ ਅੰਦਰ ਹੁੰਦੇ ਸੀ, ਤੀਜਾ ਬੰਦਾ ਕੋਈ ਅੰਦਰ ਨਹੀਂ ਸੀ ਆਉਣ ਦਿੱਤਾ ਜਾਂਦਾ। ਹੁਣ ਮੈਂ ਹਿਸਾਬ ਲਾ ਰਿਹਾ ਕਿ ਫੋਟੋ ਕਿਹਨੇ ਖਿੱਚੀ ਹੈ, ਇਹਦਾ ਮਤਲਬ ਤੀਜਾ ਬੰਦਾ ਵੀ ਅੰਦਰ ਸੀ। ਫਿਰ ਉਹ ਕਹਿੰਦੇ ਜਨਤਕ ਸਮਾਗਮ ਦੇਖੋ ਸੀ, ਜਨਤਕ ਸਮਾਗਮਾਂ ਦੇ ਵਿੱਚ ਡਾਕਟਰ ਬਲਬੀਰ ਸਿੰਘ ਪਿੱਛੇ ਖੜੇ ਨਜ਼ਰ ਆ ਰਹੇ ਨੇ, ਉਹ ਕਹਿੰਦੇ ਪਿੱਛੋਂ ਛੇੜਖਾਨੀਆਂ ਕਰਦੇ ਸੀ। ਹੁਣ ਜਨਤਕ ਸਮਾਗਮ ਹੋਵੇ, ਉੱਥੇ ਹਜ਼ਾਰਾਂ ਜਾਂ ਸੈਂਕੜਿਆਂ ਦੀ ਗਿਣਤੀ ਵਿੱਚ ਲੋਕ ਹੋਣ, ਕਿ ਇਸ ਤਰ੍ਹਾਂ ਦੀਆਂ ਭੈੜੀਆਂ ਭੈੜੀਆਂ ਹਰਕਤਾਂ ਕੀਤੀਆਂ ਜਾਂਦੀਆਂ ਸੀ? ਜੇ ਕੀਤੀਆਂ ਜਾਂਦੀਆਂ ਸੀ, ਜੇ ਪਿਛਲੇ ਸਾਲ ਕੀਤੀਆਂ ਜਾਂਦੀਆਂ ਸੀ ਤੇ ਚੁੱਪ ਕਿਉਂ ਰਹੇ? ਪਰ ਇਸ ਮਾਮਲੇ ਦੀ ਜਾਂਚ ਹੋਣੀ ਚਾਹੀਦੀ ਹੈ, ਜਿਨ੍ਹਾਂ ਜਿਨ੍ਹਾਂ ਤੇ ਵੀ ਦੋਸ਼ ਲੱਗੇ ਨੇ। ਪਰ ਉਹਨਾਂ ਦੇ ਵੱਲੋਂ ਇਹ ਕੁਝ ਜਿਹੜੀਆਂ ਟਿੱਪਣੀਆਂ ਅੱਜ ਕੀਤੀਆਂ ਗਈਆਂ ਨੇ, ਉਹਨਾਂ ਨੇ ਕੁਝ ਮਾਮਲਾ ਸ਼ੱਕੀ ਜ਼ਰੂਰ ਬਣਾ ਕੇ ਰੱਖ ਦਿੱਤਾ ਹੈ ਕਿ ਹੋਰ ਭਾਵੇਂ ਕੁਝ ਵੀ ਹੋਵੇ, ਇੱਕ ਪੁੱਤਰ ਆਪਣੇ ਪਿਤਾ ਨੂੰ ਅੱਖੀਂ ਇਹ ਸਭ ਕੁਝ ਕਰਦਿਆਂ ਨਹੀਂ ਵੇਖ ਸਕਦਾ, ਉਹ ਪਹਿਰਾ ਨਹੀਂ ਦੇ ਸਕਦਾ। ਪਰ ਜੇ ਸੱਚਮੁੱਚ ਉਹਦੇ ਦੋਸ਼ਾਂ ਦੇ ਵਿੱਚ ਸੱਚਾਈ ਹੈ ਤਾਂ ਇਸ ਮਾਮਲੇ ਦੀ ਤਹਿ ਤੱਕ ਜਾਂਚ ਹੋਣੀ ਚਾਹੀਦੀ ਹੈ ਅਤੇ ਜੇਕਰ ਦੋਸ਼ੀ ਪਾਇਆ ਜਾਂਦਾ ਹੈ, ਇਹ ਨਾ ਦੇਖਿਆ ਜਾਵੇ ਕੋਈ ਮੰਤਰੀ ਹੈ ਜਾਂ ਮੰਤਰੀ ਦਾ ਪੁੱਤਰ ਹੈ ਜਾਂ ਕੋਈ ਐਮਸੀ ਹੈ ਜਾਂ ਸੱਤਾਧਾਰੀ ਧਿਰ ਨਾਲ ਸੰਬੰਧਿਤ ਹੈ, ਉਹਦੇ ਤੇ ਜ਼ਰੂਰ ਬਣਦੀ ਕਾਰਵਾਈ ਹੋਵੇ। ਪਰ ਔਰਤ ਅਤੇ ਉਸਦੇ ਪਤੀ ਦੇ ਲਗਾਏ ਦੋਸ਼ਾਂ ਨੇ ਕੁਝ ਇੱਕ ਸ਼ੰਕੇ ਜ਼ਰੂਰ ਪੈਦਾ ਕਰ ਦਿੱਤੇ ਆ ਜੀ।
ਬੈਨੀਪਾਲ ਸਾਹਿਬ, ਉੜਦੀ ਉੜਦੀ ਖਬਰ ਆਈ ਆ, ਕੀ ਇਹ ਸੱਚ ਹੈ ਵੀ ਪੰਜਾਬ ਦੀਆਂ ਸਿਆਸੀ ਪਾਰਟੀਆਂ ਦੀ ਮਾਨਤਾ ਰੱਦ ਹੋ ਸਕਦੀ ਹੈ?
ਹੋ ਸਕਦੀ ਹੈ ਜੀ, ਹੋ ਕਿਉਂ ਨਹੀਂ ਸਕਦੀ? ਇਹ ਤਾਂ ਕੁਝ ਵੀ ਕੀਤਾ ਜਾ ਸਕਦਾ। ਪਤਾ ਲੱਗ ਰਿਹਾ ਕਿ ਪੰਜਾਬ ਦੀ ਇੱਕ ਨਹੀਂ, ਦੋ ਨਹੀਂ, ਪੰਜ ਨਹੀਂ, ਸੱਤ ਨਹੀਂ, ਗਿਆਰਾਂ ਸਿਆਸੀ ਪਾਰਟੀਆਂ ਨੇ ਜੀ। ਉਹ ਗਿਆਰਾਂ ਦੀਆਂ ਗਿਆਰਾਂ ਸਿਆਸੀ ਪਾਰਟੀਆਂ ਦੇ ਵੱਲੋਂ ਜਿਹੜਾ ਚੋਣ ਖਰਚ ਦਾ ਬਿਊਰਾ ਨਹੀਂ ਜਮ੍ਹਾਂ ਕਰਵਾਇਆ ਗਿਆ ਜੀ। ਇਸ ਕਰਕੇ ਚੋਣ ਕਮਿਸ਼ਨ ਨੇ ਦੱਸਿਆ ਜਾ ਰਿਹਾ ਕਿ ਉਹਨਾਂ ਤੇ ਐਕਸ਼ਨ ਦੀ ਤਿਆਰੀ ਖਿੱਚ ਦਿੱਤੀ ਹੈ ਜੀ। ਇਹਨਾਂ ਸਾਰੀਆਂ ਪਾਰਟੀਆਂ ਨੂੰ ਕਾਰਨ ਦੱਸੋ ਜਿਹੜਾ ਨੋਟਿਸ ਉਹ ਜਾਰੀ ਕਰ ਦਿੱਤਾ ਹੈ ਤੇ ਇਹਨਾਂ ਦੀ ਮਾਨਤਾ ਰੱਦ ਕੀਤੇ ਜਾਣ ਦਾ ਵੀ ਖਤਰਾ ਹੈ। ਇਹਨਾਂ ਦੇ ਵਿੱਚ ਤੁਸੀਂ ਸਭ ਤੋਂ ਹੈਰਾਨ ਹੋਵੋਗੇ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਭਾਵ ਸਿਮਰਨਜੀਤ ਸਿੰਘ ਮਾਨ ਵਾਲੀ ਪਾਰਟੀ ਵੀ ਸ਼ਾਮਲ ਹੈ। ਪੰਜਾਬ ਦੇ ਮੁੱਖ ਚੋਣ ਅਫਸਰ ਦੇ ਵੱਲੋਂ ਜਿਹੜਾ ਨੋਟਿਸ ਜਾਰੀ ਕੀਤਾ ਗਿਆ ਹੈ, ਉਸ ਨੋਟਿਸ ਦੇ ਵਿੱਚ ਉਚੇਚਾ ਜ਼ਿਕਰ ਹੈ ਕਿ ਇਹਨਾਂ ਗਿਆਰਾਂ ਪਾਰਟੀਆਂ ਲਗਾਤਾਰ ਤਿੰਨ ਵਿੱਤੀ ਸਾਲ ਨੇ, ਵੀਹ ਸੌ ਇੱਕੀ ਬਾਈ, ਉਹ ਤੋਂ ਬਾਅਦ ਵੀਹ ਸੌ ਬਾਈ ਤੇਈ ਅਤੇ ਵੀਹ ਸੌ ਤੇਈ ਚੌਵੀ ਦਾ ਸਾਲਾਨਾ ਆਡਿਟ ਸੀ, ਉਹ ਕੋਈ ਰਿਪੋਰਟ ਪੇਸ਼ ਨਹੀਂ ਕੀਤੀ ਤੇ ਇਹਦੇ ਨਾਲ ਹੀ ਵਿਧਾਨ ਸਭਾ ਤੇ ਲੋਕ ਸਭਾ ਚੋਣਾਂ ਲੜਨ ਦੇ ਬਾਵਜੂਦ ਕਮਿਸ਼ਨ ਨੂੰ ਨਿਰਧਾਰਤ ਫਾਰਮੈਟ ਦੇ ਵਿੱਚ ਚੋਣ ਖਰਚਿਆਂ ਦਾ ਕੋਈ ਵੇਰਵਾ ਨਹੀਂ ਦਿੱਤਾ।
ਤੇ ਕਾਰਨ ਦੱਸੋ ਨੋਟਿਸ ਦੇ ਵਿੱਚ ਸਪਸ਼ਟ ਕੀਤਾ ਗਿਆ ਹੈ ਕਿ ਆਹ ਜਿਹੜੀ ਦਸ ਤਰੀਕ ਆਉਣੀ ਆ, ਭਾਵ ਅੱਠ ਕੁ ਦਿਨ ਦਾ ਟਾਈਮ ਫਰੇਮ ਹੈ ਜੀ, ਕਿ ਦਸ ਅਕਤੂਬਰ ਤੱਕ ਲਿਖਤੀ ਜਵਾਬ ਦੇ ਦਿਓ, ਨਹੀਂ ਤਾਂ ਸਤਾਰਾਂ ਅਕਤੂਬਰ ਨੂੰ ਚੋਣ ਕਮਿਸ਼ਨ ਦੇ ਸਾਹਮਣੇ ਪੇਸ਼ ਹੋਵੋ। ਜੇਕਰ ਇਹ ਜਵਾਬ ਜਿਹੜੇ ਦਿੰਦੇ ਨੇ ਉਹਨਾਂ ਤੇ ਤਸੱਲੀ ਦਾ ਪ੍ਰਗਟਾਵਾ ਨਹੀਂ ਹੁੰਦਾ ਤਾਂ ਸੰਭਾਵਨਾਵਾਂ ਨੇ ਕਿ ਇਹ ਗਿਆਰਾਂ ਪਾਰਟੀਆਂ ਦੀ ਰਜਿਸਟ੍ਰੇਸ਼ਨ ਰੱਦ ਕੀਤੀ ਜਾ ਸਕਦੀ ਹੈ। ਹੁਣ ਕਮਿਸ਼ਨ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਇਸ ਸਮਾਂ ਹੱਦ ਦੇ ਵਿੱਚ ਕੋਈ ਜਵਾਬ ਨਹੀਂ ਦਿੰਦੇ ਤਾਂ ਕਮਿਸ਼ਨ ਇਹ ਮੰਨ ਲੂਗਾ ਕਿ ਇਹਨਾਂ ਕੋਲ ਕਹਿਣ ਵਾਸਤੇ ਕੁਝ ਨਹੀਂ ਹੈ ਤੇ ਇਹਨਾਂ ਨੂੰ ਫਿਰ ਸੂਚੀ ਵਿੱਚੋਂ ਲਾਂਭੇ ਕਰ ਦਿੱਤਾ ਜਾਏਗਾ। ਹੁਣ ਜਿਹੜੀਆਂ ਪਾਰਟੀਆਂ ਨੇ ਉਹਨਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਆਪਣਾ ਸਮਾਜ ਪਾਰਟੀ, ਬਹੁਜਨ ਸਮਾਜ party Ambedkar, democratic Bharatiya Samaj party, democratic party of India Ambedkar, Jai Jawan Jai Kisan party, general Samaj party, Samaj Adhikar Kalyan party, Sahajdhari Sikh party, Apna party ਅਤੇ ਸ਼੍ਰੋਮਣੀ ਲੋਕ ਦਲ ਇਹ ਸ਼ਾਮਲ ਨੇ ਜੀ।
ਉਧਰ ਮਜੀਠੀਆ ਜੀ ਤਾਂ ਪਹਿਲਾਂ ਹੀ ਜੇਲ੍ਹ ਦੇ ਵਿੱਚ ਆ ਤੇ ਹੁਣ ਸੁਣਿਆ ਉਹਨਾਂ ਦੀ ਫਿਰ ਤੋਂ ਮੁੜ ਤੋਂ ਗ੍ਰਿਫਤਾਰੀ ਹੋ ਜਾਣੀ ਹੈ।
ਇਹ ਬਿਲਕੁਲ ਤੁਸੀਂ ਦਰੁਸਤ ਸੁਣਿਆ ਜੀ। ਪਿਛਲੇ ਦਿਨੀ ਦਰਅਸਲ ਇਹਨਾਂ ਨੇ ਜਿਹੜੀ ਜ਼ਮਾਨਤ ਪਟੀਸ਼ਨ ਪਾਈ ਆ ਉਹਦੇ ਵਿੱਚ ਆਖਿਆ ਕਿ ਇਹਨਾਂ ਨੂੰ ਨਾ ਦੁਬਾਰਾ ਵੀ ਹਿਰਾਸਤ ਵਿੱਚ ਲਿਆ ਜਾ ਸਕਦਾ ਹੈ। ਹੁਣ ਪੰਜਾਬ ਸਰਕਾਰ ਨੂੰ ਆਖਿਆ ਸੀ ਕਿ ਤੁਸੀਂ ਆਪਣਾ ਜਵਾਬ ਦਾਇਰ ਕਰੋ। ਪੰਜਾਬ ਸਰਕਾਰ ਨੇ ਆਪਣਾ ਜਵਾਬ ਦਾਇਰ ਕਰ ਦਿੱਤਾ ਕਿ ਬਿਕਰਮ ਮਜੀਠੀਆ ਨੂੰ ਅੰਮ੍ਰਿਤਸਰ ਦੇ ਵਿੱਚ ਜਿਹੜਾ ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਹੋਇਆ ਹੈ ਕਿ ਤੁਸੀਂ ਸਰਕਾਰੀ ਕੰਮ ਦੇ ਵਿੱਚ ਵਿਘਨ ਪਾਇਆ, ਕਿ ਉਹਦੇ ਵਿੱਚ ਹਿਰਾਸਤ ਵਿੱਚ ਲੈਣ ਦੀ ਲੋੜ ਹੈ ਜਾਂ ਨਹੀਂ, ਕਿ ਉਹਦੇ ਤੇ ਪੁੱਛਗਿੱਛ ਦੀ ਲੋੜ ਹੈ ਜਾਂ ਨਹੀਂ। ਕਿਉਂਕਿ ਪਿਛਲੇ ਦਿਨੀ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਆਖਿਆ ਸੀ ਕਿ ਘੱਟੋ ਘੱਟ ਸੱਤ ਦਿਨਾਂ ਦਾ ਪਹਿਲਾਂ ਉਹਨਾਂ ਨੂੰ ਨੋਟਿਸ ਦਿੱਤਾ ਜਾਵੇ। ਪੰਜਾਬ ਸਰਕਾਰ ਨੇ ਆਖ ਦਿੱਤਾ ਕਿ ਬਿਲਕੁਲ ਉਹਨਾਂ ਦੀ ਗ੍ਰਿਫਤਾਰੀ ਦੀ ਇਸ ਵਕਤ ਹਿਰਾਸਤ ਵਿੱਚ ਲੈਣ ਦੀ ਕੋਈ ਲੋੜ ਨਹੀਂ, ਜੇ ਲੋੜ ਪਈ ਤਾਂ ਸੱਤ ਦਿਨਾਂ ਦਾ ਪਹਿਲਾਂ ਨੋਟਿਸ ਦੇ ਦਿੱਤਾ ਜਾਊਗਾ ਜੀ।
ਬੈਨੀਪਾਲ ਸਾਹਿਬ, ਉਧਰ ਬਿੱਟੂ ਤੇ ਸੀਐਮ ਮਾਨ ਦਾ ਪੇਚਾ ਹੀ ਪੈ ਗਿਆ, ਇਹ ਕੀ ਮਾਮਲਾ ਹੈ?
ਇਹ ਪੇਚਾ ਕਿਹੜਾ ਪਹਿਲੀ ਵਾਰੀ ਪਿਆ ਜੀ, ਬੜੀ ਵਾਰੀ ਇਸ ਤਰ੍ਹਾਂ ਦੇ ਪੇਚੇ ਪੈਂਦੇ ਰਹੇ ਆ। ਮੈਨੂੰ ਲੱਗਦਾ ਕਿ ਜਿਹੜੇ ਸਿਆਸੀ ਲੋਕ ਨੇ ਨਾ ਕਿਸੇ ਨੂੰ ਕਿਸੇ ਕੰਮ ਦੇ ਉੱਤੇ ਪੇਚੇ ਪਾਉਂਦੇ ਰਹਿੰਦੇ ਨੇ। ਪੰਜਾਬ ਨੂੰ ਸਿਰਫ ਸੋਲਾਂ ਸੌ ਕਰੋੜ ਰੁਪਏ ਦੇ ਰਾਹਤ ਫੰਡ ਦਾ ਐਲਾਨ ਹੋਇਆ, ਮਿਲਿਆ ਨਹੀਂ। ਉਹ ਤੋਂ ਬਾਅਦ ਤੁਹਾਨੂੰ ਯਾਦ ਹੋਣਾ ਕਿ ਵਿਸ਼ੇਸ਼ ਇੱਕ ਸੈਸ਼ਨ ਵੀ ਸੱਦਿਆ ਗਿਆ। ਹੁਣ ਰਵਨੀਤ ਬਿੱਟੂ ਕਹਿੰਦੇ ਵੀ ਸਿੱਟਾ ਕੋਈ ਕੱਢਦੇ ਨਹੀਂ, ਇਹ ਡਰਾਮੇ ਕਰਦੇ ਰਹਿੰਦੇ ਨੇ, ਬੱਚਿਆਂ ਵਾਂਗੂ ਹੰਗਾਮੇ ਕਰਦੇ ਰਹਿੰਦੇ ਨੇ। ਕਹਿੰਦੇ ਪੰਜਾਬ 'ਚ ਤਾਂ ਹੰਗਾਮੇ ਕਰਦੇ ਆ, ਪਰ ਦਿੱਲੀ ਦੇ ਵਿੱਚ ਜਦੋਂ ਜਾਂਦੇ ਆ ਤੇ ਬਿੱਲੀ ਵਾਂਗੂ ਐ ਚੁੱਪ ਕਰਕੇ ਬੈਠ ਜਾਂਦੇ ਆ, ਮਿਆਊਂ ਮਿਆਊਂ ਕਰਦੇ ਆ। ਉਹ ਕਹਿੰਦੇ ਗ੍ਰਹਿ ਮੰਤਰੀ ਨਾਲ ਮੁਲਾਕਾਤ ਕਰਕੇ ਆਇਆ ਪੰਜਾਬ ਦੇ ਮੁੱਖ ਮੰਤਰੀ, ਉੱਥੇ ਕਹਿੰਦੇ ਚੁੱਪ ਕਰਕੇ ਬੈਠੇ ਸੀ। ਸੋ ਮਸਲਾ ਇਸ ਗੱਲ ਦਾ ਹੈ ਕਿ ਤਹਿਜ਼ੀਬ ਨੂੰ, ਸਲੀਕੇ ਨੂੰ ਕਿ ਹੁਣ ਸਿਰ ਚੜ੍ਹ ਕੇ ਉੱਥੇ ਠੋਲੇ ਮਾਰੇ ਬੰਦਾ ਉਹਦੇ ਸਾਹਮਣੇ ਬੈਠ ਕੇ। ਸੋ ਮੈਨੂੰ ਲੱਗਦਾ ਕਿ ਸਾਰੀਆਂ ਸਿਆਸੀ ਧਿਰਾਂ ਨੂੰ ਸਲੀਕੇ 'ਚ ਰਹਿਣਾ ਚਾਹੀਦਾ ਹੈ, ਤਰੀਕੇ ਨਾਲ ਗੱਲਬਾਤ ਕਰਨੀ ਚਾਹੀਦੀ ਹੈ, ਪੰਜਾਬ ਦੇ ਨਾਲ ਖੜੇ ਹੋਣ ਦੀ ਲੋੜ ਹੈ। ਪਾਰਟੀਆਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਤੇ ਮੈਂ ਤਾਂ ਇਹ ਵੀ ਆਖੂੰਗਾ ਕਿ ਪਾਰਟੀਆਂ ਤਾਂ ਇਹ ਬਦਲਦੇ ਵੀ ਰਹਿੰਦੇ ਆ ਜੀ।
ਬੈਨੀਪਾਲ ਸਾਹਿਬ, ਖਬਰਾਂ ਤੁਸੀਂ ਸਾਂਝੀਆਂ ਕੀਤੀਆਂ ਇਸ ਲਈ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।